ਦੇ ਵਾਲਾ ਇੱਧਰ ਲਿਆ ਯਾਰ ਉਹਨੂੰ, ਮੈਂ ਤਾਂ ਉਹੀ।
ਕੀ ਹਾਲ ਹੈ ਬਈ ਸਾਰਿਆਂ ਦਾ? ਹੋਰ ਠੀਕ ਹੈ?
ਕਿਹੜੇ ਬਾਈ ਦੀ ਐ?
ਬੱਕਰੀ ਆਈ ਆ ਮੇਲੇ ਤੇ, ਪਿੰਡ ਮਿਠੱੜੀ, ਜ਼ਿਲ੍ਹਾ ਸਰਸਾ।
ਪੂਰੇ ਅਠਾਰਾਂ ਹਜ਼ਾਰ ਰੁਪਿਆ।
ਚੰਗੀ ਆ ਬੱਕਰੀ, ਤਿੰਨ ਬੱਚੇ ਆ ਮਗਰ।
ਪੂਰਾ ਉੱਨੀ ਹਜ਼ਾਰ।
ਨਹੀਂ ਯਾਰ, ਇਥੋਂ ਵੀ ਰਾਹ ਲੈ ਲੈ, ਤੂੰ ਹੀ ਦੱਬੀ ਐ। ਖਰਾਬ ਹੋਈ ਜਾਂਦੇ ਸੌਦੇ, ਕੀ ਫਾਇਦਾ ਯਾਰ।
ਸਾਢੇ ਉੱਨੀ ਹਜ਼ਾਰ।
ਇਹ ਲੈ ਲੂ ਹੈਪੀ।
ਪੂਰੇ ਵੀਹ ਹਜ਼ਾਰ ਦੀ। ਹਾਂ, ਤੂੰ ਲੈ ਚੱਕ, ਖੜੀ ਰਹਿੰਦੇ ਫਿਰ, ਜੇ ਹੈਗੀ ਆ ਤਾਂ ਵੀਹ ਦੀ। ਪੈਸੇ ਦੇਵਾਂ ਬਾਈ? ਪੂਰਾ ਭਾਈ ਲਾਇਆ ਹੁਣ।
ਤੂੰ ਵੀ ਰਾਹ ਦੇ ਦੇ।
ਪੂਰਾ ਭਾਈ ਲਾਇਆਗਾ, ਕੋਈ ਐ ਨਹੀਂ ਹੈਗਾ ਵੀ ਲੰਡੂ ਪੰਜੂ ਰੇਟ ਨਹੀਂ ਲਾਇਆ। ਹਾਂ, ਕੋਈ ਦੰਦ ਨਹੀਂ ਦੇਖੇ, ਕੋਈ ਥਣ ਨਹੀਂ ਦੇਖੇ, ਉਹ ਕਿੰਨੇ ਬਿਨਾਂ ਦੇਖੇ ਤੋਂ ਰੇਟ ਲਾਇਆਗਾ।
ਬੱਕਰੀ ਦਾ ਸੌਦਾ ਹੋਈ ਜਾਂਦਾ ਬਾਈ। ਠੀਕ ਹੈ, ਠੀਕ ਹੈ ਬਾਈ।
ਪੂਰਾ ਵੀਹ ਹਜ਼ਾਰ ਰੁਪਿਆ।
ਠੀਕ ਹੈ, ਠੀਕ ਹੈ ਬਾਈ। ਪੈਂਤੀ ਹਜ਼ਾਰ ਬਾਈ ਨੇ ਮੁੱਲ ਕਰਿਆ।
ਬੋਲਾਂਗੇ ਹੁਣ ਨਾ ਬੋਲਾਂਗੇ, ਫਿਰ ਕਦੋਂ ਬੋਲਾਂਗੇ?
ਮੇਰੇ ਨਾਲ ਦੇ ਪਿੰਡੋਂ ਆਏ ਆ ਮੁੰਡੇ ਪਾਨੇ ਤੋਂ। ਤਿੰਨ ਬੱਚੇ ਆ ਮਗਰ, ਦੋ ਪੱਠਾ ਇੱਕ ਬੱਕਰਾ ਬਾਈ।
ਦੋ ਪੱਠਾ ਇੱਕ ਬੱਕਰਾ ਬਾਈ ਮਗਰ ਬੱਕਰੀ ਦੇ।
ਦੋ ਪੱਠਾ ਇੱਕ ਬੱਕਰਾ, ਤਿੰਨ ਬੱਚੇ ਆ। ਤੇ ਬੱਕਰੀ ਦਾ ਤਕਰੀਬਨ ਕੱਦ ਹੋਊਗਾ ਅਠੱਤੀ ਇੰਚ। ਚੰਗੀ ਆ ਬੱਕਰੀ, ਥੋੜੇ ਜਿਹੇ ਸਿੰਗਾਂ ਦੀ ਪੈੜੀ ਹੈ। ਤੇ ਤਿੰਨ ਬੱਚੇ ਆ ਬਾਈ। ਪੈਂਤੀ ਹਜ਼ਾਰ ਰੁਪਇਆ ਮੰਗਿਆ ਬਾਈ ਨੇ ਤੇ ਵੀਹ ਹਜ਼ਾਰ ਮੁੱਲ ਲੱਗ ਗਿਆ।
ਚੜ ਜੂ ਇਹਦੇ ਫਿਰ। ਵੀਹ ਹਜ਼ਾਰ ਰੁਪਿਆ।
ਤੇ ਹਜੇ ਤਾਈਂ ਕੋਈ ਸੰਨ ਭਿੜਿਆ ਨਹੀਂ, ਦੇਖੋ ਕਿੱਥੇ ਸੰਨ ਭਿੜਦਾ ਹੈ।
ਵੀਹ ਹਜ਼ਾਰ ਦੀ ਦੇਣਾ।
ਓ ਵੇਚਾ ਬਾਈ ਚਮਕੌਰ, ਸਾਡੇ ਵੀਹ ਦੀ ਬਾਈ। ਓ ਵੇਚਾ ਯਾਰ।
ਦੇਣਾ ਸਾਡੇ ਵੀਹ ਹਜ਼ਾਰ ਦੀ।
ਪੂਰੇ ਇੱਕੀ ਹਜ਼ਾਰ ਦੀ ਹੋ ਗਈ ਬਾਈ।
ਜੇ ਦੇਣਾ ਤਿੰਨ ਬੱਚੇ
ਤਿੰਨ ਹੀ ਆ ਬੱਚੇ ਦਾ।
ਹੈਂ?
ਤਿੰਨ ਬਾਹਰ ਕੱਢ ਦੇ।
ਤਿੰਨ ਬੱਚੇ ਆ ਤਾਇਆ, ਉਹ ਮੱਖਣ ਦਾ ਆ, ਵਾਧਨਾ ਵਾਧਾ ਨਾ ਕਰ।
ਮਾਲਕ ਕਿੱਥੇ ਆ ਬਾਈ ਯਾਰ ਬੱਕਰੀ ਦਾ ਮਾਲਕ ਕੌਣ ਆ? ਮਾਲਕ ਦੇ ਸਾਹਮਣੇ ਆਓ ਯਾਰ।
ਉਹ ਹੁਣ ਤਾਂ ਨੇੜੇ ਹੋ ਜੋ, ਬੱਕਰੀ ਵੇਚਣੀ ਹੈ ਤਾਂ ਤਾਂ ਮੌਕਾ ਹੁਣ ਤਾਂ।
ਉਧਰ ਆ ਬਾਈ ਓਏ।
ਸਕੀਮ ਹੋ ਗਈ ਬਾਦਲ ਕੇ
ਆਈ ਹੈ।
ਠੀਕ ਆ ਇੱਥੇ।
ਚੱਲ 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 ਆ ਜਾ ਬਾਈ, ਆ ਬਾਈ ਮੱਖਣ, ਮੈਂ ਤਾਂ ਨਹੀਂ ਸਾਈ ਕੱਢ, ਸਾਈ ਕੱਢ, ਸਾਈ ਕੱਢ।
ਮੇਰੀ ਹੋ ਗਈ।
ਜਿਹਨੇ ਬੱਕਰੀ ਲੈਣੀ ਆ ਸਾਈ ਕੱਢੋ ਜਿਆਦਾ ਫਿਰ।
ਪੈਸੇ ਗਿਣਾ।
ਇੱਕੀ ਹਜ਼ਾਰ ਦੀ।
ਪੈਸੇ ਲੈ ਕੇ ਲਾ ਤੇ ਗੱਲ ਤਾਂ ਹੈਗੀ।
ਇੱਕੀ ਹਜ਼ਾਰ ਦੀ ਬੋਲੋ।
ਕਿੰਨੇ ਲੈਣੇ ਆ?
ਓਏ ਇੱਕੀ ਹਜ਼ਾਰ।
ਛੇਤੀ ਭੇਜੀ ਇਹਨਾਂ ਨੂੰ। ਥੱਲੇ ਲਾ ਯਾਰ ਬੱਕਰੀ, ਥੱਲੇ ਲਾ ਯਾਰ।
ਇੱਕੀ ਹਜ਼ਾਰ ਦੇਣੀ ਹੈ ਕਿ?
ਬਾਦਲ ਕੇ ਵਾਲੀ ਸਗਨ ਸਕੀਮ ਲਾਤੀ ਗੁਰਦਾਸ।
ਬਾਈ ਤੋਂ ਤਾਂ ਪੁੱਛ ਲਓ ਕਿੰਨੇ ਦੀ ਦੇਣੀ ਹੈ।
ਉਹ ਤੋਂ ਤਾਂ ਪੁੱਛਿਆ ਹੀ ਨਹੀਂ।
ਇਕੱਤੀ ਹਜ਼ਾਰ ਰੁਪਿਆ।
ਪੁੱਛ ਤਾਂ ਲਓ ਕਿੰਨੇ ਦੀ ਦੇਣੀ ਹੈ।
ਉਹ ਦੰਦਾ ਦੇ ਕੋਈ।
ਦੰਦ ਸਹੀ ਆ, ਦੇ ਸਹੀ ਆ, ਵੇਖਿਆ ਮੇਰੇ ਹਜ਼ਾਰ ਦੀ।
ਮੈਂ ਮੈਨੂੰ ਬਾਹਰ ਕੱਢੀ।
ਤੀਹ ਹਜ਼ਾਰ ਦੀ ਕਹਿੰਦਾ।
ਲੈ ਤੀਹ ਦੀ ਵੇਚਦੇ ਮਨੋ ਯਾਰ ਬਾਈ ਯਾਰ।
ਬਾਬਾ ਮੈਨੂੰ
ਮੈਨੂੰ ਪਤਾ ਕਿੱਥੇ ਦੇਊਗਾ ਇਹ ਗੁਰਦਾਸ।
ਵੀ ਕਰਦੇ ਹੌਸਲਾ।
ਫੜ ਲੈ ਇਹਦਾ ਮੱਥਾ।
ਬੋਡੀ ਖਮਸ ਦੀ ਹੋਊਗੀ ਯਾਰ।
ਨਾ ਕੱਢ ਲੀਆਂ ਬੋਡੀ।
ਨਹੀਂ ਹੁੰਦੀ ਚਿੱਤਵਾਂ ਦਾ ਲਓ ਤਾਂ ਲਓ ਯਾਰ, ਹੋਊਗੀ। ਉਹ ਦੰਦ ਤਾਂ ਸਹੀ ਆ, ਸਹੀ ਆ, ਵੇਖਿਆ ਹੋਇਆ।
ਮਗਣਾ ਦੰਦ ਸਹੀ ਆ।
ਸਹੀ ਆ, ਤੇਰੇ ਵਾਂਗੂ ਐ ਨਹੀਂ ਡਿੱਗੇ।
ਬਾਈ ਸਾਡੇ ਇੱਕੀ ਹਜ਼ਾਰ ਦੀ।
ਭਾਈ ਬਾਹਰ ਕੱਢ ਯਾਰ।
ਤੇਰੇ ਵਰਗੇ ਦੰਦ।
ਥੱਲੇ ਲਿਆ ਯਾਰ।
ਸਾਡੇ ਇੱਕੀ ਹਜ਼ਾਰ ਦੀ ਬਾਈ।
ਹਜ਼ਾਰ ਦੀ ਬਾਈ।
ਪੂਰਾ ਬਾਈ ਹਜ਼ਾਰ ਰੁਪਿਆ।
ਤੇਈ ਹਜ਼ਾਰ।
ਬਾਈ ਬਾਈ ਹਜ਼ਾਰ ਰੁਪਿਆ।
ਤੇਈ ਹਜ਼ਾਰ।
ਸਾਢੇ ਤੇਈ ਹਜ਼ਾਰ।
ਤੇਈ ਹਜ਼ਾਰ।
ਸਾਢੇ ਤੇਈ ਹਜ਼ਾਰ ਹੋ ਗਿਆ ਬਾਈ।
ਤੇਈ ਹਜ਼ਾਰ ਰੁਪਿਆ ਲਓ।
ਕੀ ਹੋ ਗਿਆ ਤੇਰਾ?
ਉਹ ਸਰਜੀਤ ਚੌਵੀ ਕਰ, ਇਹ ਸਾਢੇ ਤੇਈ ਕਰਦੇ ਆਪਾਂ, ਚੌਵੀ ਕਰ।
ਕੀ ਹੋ ਗਿਆ? ਆ ਬਾਈ ਦਾ ਚੌਵੀ ਤੇਰਾ ਕਿਹਦਾ?
ਪੂਰਾ ਚੌਵੀ ਹਜ਼ਾਰ ਹੋ ਗਿਆ ਬਈ, ਚਲੋ।
ਕਿਹੜੇ ਦਾ? ਜਿਹੜੇ ਨੇ ਚ- ਮੂੰਹੋਂ ਲਾ- ਜਿਹਨੇ ਮੂੰਹੋਂ ਕੱਟ ਤੇ ਦੇਣੇ ਪੈਣਗੇ ਪੈਸੇ। ਹੁਣ ਦੇਖ ਲਓ, ਆਪਦੇ ਹਿਸਾਬ ਨਾਲ ਕੱਢਿਓ ਬਾਈ।
ਕਿਹੜੇ ਦਾ ਕਰਕੇ ਬੋਲੀ ਜਾਂਦਾ ਓਏ ਚੌਵੀ?
ਚੌਵੀ ਹਜ਼ਾਰ ਦੀ ਬੋਲ।
ਸਰਜੀਤ ਦਾ ਚੌਵੀ ਹਜ਼ਾਰ ਰੁਪਿਆ।
ਤੇਜੀ ਸਾਈ ਫੜ ਲਾ, ਸਾਈ ਫੜ ਲਾ, ਫੇਰ ਨਾ ਆਖੀ। ਭੱਜਣਗੇ ਹੁਣ ਬੰਦੇ, ਭੱਜਣਗੇ, ਉੱਤੇ ਹੋਈ ਜਾਂਦਾ ਕੰਮ, ਉੱਤੇ ਹੋਈ ਜਾਂਦਾ।
ਭੱਜਣ ਵਾਲਾ ਕੰਮ ਹੀ ਆ ਹੁਣ, ਭੱਜੂਗਾ ਅਗਲਾ।
ਭੱਜਣਗੇ, ਬੱਕਰੀ ਛੱਡ ਕੇ ਭੱਜਣਗੇ, ਉੱਤੇ ਹੋਈ ਜਾਂਦਾ ਕੰਮ ਹੁਣ, ਕੰਮ ਉੱਤੇ ਹੋਈ ਜਾਂਦਾ।
ਲੈ ਬਈ, ਪੂਰਾ ਚੌਵੀ ਹਜ਼ਾਰ ਦੀ ਹੋ ਗਈ, ਫੜ ਲੈ। ਉਹ ਮੰਨ ਜਾ ਖਸਮਾ।
ਨਹੀਂ ਤਾਂ ਨਹੀਂ।
ਮੰਨ ਜਾ ਬੋਲੀ ਕਮਸ।
ਕਿੱਥੇ ਦੱਸਿਆ?
ਕੁਛ ਨਹੀਂ ਹੁੰਦਾ, ਹਾਂ ਤੇ ਨਾ।
ਕਮਸ।
ਦੱਸਿਆ?
ਹਾਂ ਤੇ ਨਾ।
ਬੋਲੀ ਕਮਸ। ਹਾਂ ਜਾਂ ਨਾ?
ਕੋਈ ਮਰਜ਼ੀ
ਜੱਸਿਆ।
ਚੌਵੀ ਹਜ਼ਾਰ ਚ।
ਉਹ ਜੱਸੇ।
ਨੋ।
ਨਹੀਂ ਹੈ ਤਾਂ ਨਹੀਂ ਹੈ।
ਨੋ ਨੈਵਰ।
ਚੌਵੀ ਹਜ਼ਾਰ ਰੰਨਾ ਕੋਈ ਖੜਾ ਪਰਾ।
ਚੌਵੀ ਹਜ਼ਾਰ ਸਰਜੀਤ ਦਾ।
ਹਾਂ।
ਜੱਸੇ, ਟਾਈਮ ਹੁੰਦਾ ਹੈ।
ਪੂਰਾ ਪੱਚੀ।
ਪੂਰਾ
ਟਾਈਮ ਹੈ, ਟਾਈਮ।
ਲੈ ਲਓ ਬਾਈ ਜਿਹਦੇ
ਕੋਈ ਨਹੀਂ, ਆਉਣ ਦੇ ਫਿਰ ਸਹੀ ਟਿਕਾਣੇ ਤੇ ਤਾਂ ਆਉਣ ਦੇ।
ਆ ਗਿਆ ਟਿਕਾਣਾ ਤਾਂ ਲੰਘ ਗਿਆ, ਟਿਕਾਣਾ ਤਾਂ ਟਿਕਾਣਾ ਤਾਂ ਲੰਘ ਗਿਆ।
ਦਿਓ ਬਈ ਸਾਈ ਕਿੱਥੇ ਆ? ਪੂਰਾ ਪੱਚੀ।
ਟਿਕਾਣਾ ਲੰਘ ਗਿਆ।
ਲੈ ਪੱਚੀ ਹਜ਼ਾਰ ਵਾਲਾ ਤੂੰ ਲੈ।
ਆ ਜਾਓ, ਕਿਹੜਾ ਪੱਚੀ ਵਾਲਾ ਬਾਈ?
ਆਪਾਂ ਖੜੇ ਆ ਬਈ।
ਦਿਖਾਈਏ ਚੰਦਰਕਾਂਤਾ ਨੂੰ।
ਖੜੇ ਆ।
ਹਾਂ, ਤੂੰ ਲੈ ਪੱਚੀ ਹਜ਼ਾਰ।
ਆ ਜਾਓ ਫਿਰ।
ਉਹ ਮੈਂ ਬੱਕਰਾ ਲੈ ਲਿਆ ਤੇਰਾ।
ਅੱਜ ਲੱਲੂ ਵਾਲਾ ਇੱਕ ਅੱਧੇ ਨੂੰ ਦਿਖਾ ਕੇ ਤੋਰਾਂਗੇ, ਗੁਰਦਾਸ ਡਰੀ ਨਾ।
ਕਿੱਥੇ ਗਿਆ?
ਹਾਂ।
ਉਹ ਬੈਠਾ ਸਾਹਮਣੇ ਬੱਕਰੇ ਵਾਲਾ।
ਉਹ ਬੱਕਰਾ ਦੇ ਦੇ।
ਆਪ ਨੰਗ ਬਾਪ ਨੰਗ, ਤੀਜੇ ਰੰਗ ਨਾਨਕੇ। ਆ ਜਾਓ।
ਓਏ ਨੂੰ ਬੱਕਰਾ ਦੇ ਦੇ।
ਹੁਣ ਤਾਂ ਬੱਕਰੀ ਤੋਂ ਬੱਕਰੇ ਤੇ ਆ ਗਏ, ਮੰਨ ਜਾਓ।
ਹਰ ਜਾ ਨੂੰ ਬੱਕਰਾ ਦੇ ਦੇ ਯਾਰ।
ਬੱਕਰਾ ਦੇ ਦੇ।
ਬੱਕਰੀ ਦਾ ਹੁੰਦਾ ਹੁਣ ਕੁਛ?
ਚੌਵੀ ਹਜ਼ਾਰ ਨਹੀਂ ਤੇ ਬੱਕਰੀ ਬੱਕਰਾ ਦੇ ਦੇ ਮੈਨੂੰ।
ਬੱਕਰਾ ਪੂਰਾ ਪੱਚੀ ਹਜ਼ਾਰ ਰੁਪਇਆ।
ਸਾਈ ਕੱਢ ਸਾਈ।
ਸਰਜੀਤ, ਬੱਕਰੀ ਦਾ ਹੁੰਦਾ ਕੁਛ?
ਕਿੰਨੇ ਦਾ?
ਚੌਵੀ ਹਜ਼ਾਰ ਲਾਤਾ ਭਾਈ ਮੈਂ ਤਾਂ।
ਪੱਚੀ ਤੇ ਬਾਗੀ
ਉਹਦਾ ਵੀਹ ਹਜ਼ਾਰ ਲਾ, ਪੈਂਤੀ ਹਜ਼ਾਰ ਲਾ ਉਹਨਾਂ।
ਤੂੰ ਛੱਡ ਗਿਆ ਹੁਣ, ਪੱਚੀ ਦੀ ਨਹੀਂ ਲੈਂਦਾ?
ਨਹੀਂ ਲੈਂਦਾ ਮੈਂ।
ਸਾਢੇ ਚੌਵੀ ਤੱਕ ਇਹ ਲੈਂਦਾ ਸੀ, ਪੱਚੀ ਵਾਲਾ ਕਿਹੜਾ ਲਿਆ ਬਈ?
ਪੱਚੀ ਵਾਲਾ ਕਿਹੜਾ?
ਆ ਖੜਾਗਾ ਬਾਗਾ।
ਪੱਚੀ ਤੋਂ ਉੱਤੇ ਕੋਈ ਗੁੰਜਾਇਸ਼ ਹੈਗੀ ਆ?
ਨਹੀਂ ਹੈਗੀ, ਪੱਚੀ ਤੋਂ ਉੱਤੇ ਇੱਕ ਪੈਸਾ ਨਹੀਂ ਪੈਂਦਾ।
ਰਾਹ ਦੇ ਦੇ ਕੋਈ।
ਪੱਚੀ ਤੋਂ ਇੱਕ ਨਹੀਂ ਪੈਂਦਾ।
ਬੱਕਰਾ ਦੇ ਉਹਨੂੰ।
ਤੀਹ ਹਜ਼ਾਰ ਕਹਿੰਦਾ ਉਹ ਤੀਹ ਹਜ਼ਾਰ ਰਾਹੀ ਆ ਉਹਦਾ ਤਾਂ, ਪੈਂਤੀ ਤੋਂ ਤੀਹ ਤੇ ਆ ਗਿਆ ਬਈ।
ਪੱਚੀ ਦੀ।
ਇੱਧਰ।
ਬੱਤੀ ਹਜ਼ਾਰ ਤੇ ਆ ਉਹ।
ਬੱਤੀ ਹਜ਼ਾਰ ਕਹਿੰਦਾ। ਆ ਬੱਕਰੇ ਜਿਹੇ ਦਾ ਦੱਸ ਕੀ ਕਰੀਏ?
ਪੱਚੀ ਹਜ਼ਾਰ ਰੁਪਏ
ਸਾਢੇ ਪੰਜ ਲਾਤਾ।
ਦੇ ਹਿਸਾਬ ਨਾਲ ਲੈ ਲਾ ਹੁਣ ਤੂੰ।
ਲੈ ਬਾਈ, ਬੱਕਰੀ ਦੇ ਰੁਪਏ ਬਹੁਤ ਲੱਗ ਗਏ, ਤਿੰਨ ਬੱਚੇ ਸੀ, ਅਠੱਤੀ ਕੁ ਇੰਚ ਕੱਦ ਹੈ, ਪੱਚੀ ਹਜ਼ਾਰ ਰੁਪਇਆ ਬਹੁਤ ਲਾਤਾ ਬੱਕਰੀ ਦਾ।
ਰੁਪਈਆ ਇਹਨੂੰ ਨਗਦ ਦੇ, ਲਗਾਈ ਆਪਾਂ ਕਰਾਵਾਂਗੇ।
ਤੇ ਪੈਂਤੀ ਹਜ਼ਾਰ ਰੁਪਇਆ ਮੰਗਿਆ ਸੀ।
ਉਹ ਤੂੰ ਮੰਨ ਜਾ ਯਾਰ।
ਤੇ ਮੇਰੇ ਖਿਆਲ ਚ ਘੱਟ ਪੈਸਿਆਂ ਦੀ ਮਿਲ ਜਾਂਦੀ ਬੱਕਰੀ ਤਾਂ।
ਉਹਦੇ
ਤੇ ਬੱਕਰੀ ਦੀ ਬੋਲੀ ਹੋਣ ਲੱਗ ਗਈ ਜਦੋਂ, ਤੇ ਥੋੜਾ ਜਿਹਾ ਬੰਦਾ ਟਾਈਟ ਹੋ ਗਿਆ, ਇਸ ਕਰਕੇ ਸੌਦਾ ਮੇਰੇ ਖਿਆਲ ਚ ਵਿਚਾਲੇ ਰਹਿ ਗਿਆ।
ਸਾਢੇ ਪੱਚੀ ਹੋ ਗਿਆ ਜੀ ਉਹਦਾ।
ਸਾਢੇ ਪੱਚੀ ਹੋ ਗਿਆ।
ਬੰਦੇ ਦਾ, ਹਾਂ।
ਸਾਢੇ ਪੱਚੀ।
ਨਾ ਯਾਰ, ਲੈ ਮੰਨ ਜਾ।
ਕਿੰਨੇ ਯਾਰ ਲਾ ਦੇ।
ਸਾਢੇ ਪੱਚੀ ਹਜ਼ਾਰ ਰੁਪਇਆ ਲਾਤਾ ਉਹ ਬੰਦੇ ਨੇ ਬਾਈ, ਉਹ ਖੜਾ ਸਾਹਮਣੇ।
ਪੈਸੇ ਬਾਹਰ ਦੇ ਦੇ ਭਾਈ।
ਸਹੀ ਹੈ, ਸਹੀ ਹੈ।
ਗਲਤ ਨਹੀਂ ਗੱਲ ਕਰਦਾ। ਦਸ ਕਿਲੋ ਮੀਟ ਆ ਉਹਦੇ ਚ, ਗਿਆਰਾਂ ਕਿਲੋ ਦੇ ਤੈਨੂੰ ਪੈਸੇ ਮਿਲੀ ਜਾਂਦੇ ਆ, ਹੋਰ ਭਾਲਦਾ ਕੀ ਆ ਤੂੰ?
ਆ ਵਿੱਚ ਬੱਕਰੇ ਦਾ ਸੌਦਾ ਹੋਣ ਲੱਗ ਗਿਆ। ਬੱਕਰਾ ਕਿਹੜਾ ਹੈਗਾ? ਬੱਕਰਾ ਕਿੱਧਰ ਗਿਆ? ਆ ਤੇ ਹਨਾ, ਕੱਢੀ ਇਹਨੂੰ ਬਾਹਰ। ਆ ਬੱਕਰਾ ਵੀ ਵਾਂਗਾਂ ਦਾ। ਕਿੰਨੇ ਪੈਸੇ ਮੰਗਿਆ ਬਾਈ ਨੇ ਇਹਦੇ? ਅੱਠ ਹਜ਼ਾਰ ਰੁਪਿਆ। ਤੇ ਕਿੰਨੇ ਲਾਤੇ ਇਹਦੇ?
ਉਹ ਬੱਕਰੀ
ਸਾਢੇ ਪੰਜ।
ਹੈ ਕੋਈ ਕਮੀ?
ਕੱਢ ਦੇ ਕਸਰ ਜੇ ਹੈਗੀ ਆ ਤਾਂ ਮਾੜੀ ਮੋਟੀ ਕੱਢ ਲਾ ਯਾਰ।
ਨੋਟ ਹੈਗਾ ਔਰ ਕਿਸ ਨੋਟ ਨੋਟ ਹੈਗਾ।
ਕਿੰਨੇ ਆ? ਸਾਢੇ ਪੰਜ।
ਇੱਕ ਹੋਰ ਦੇ।
ਸਾਢੇ ਪੰਜ, ਸਵਾ ਪੰਜ, ਸਾਢੇ ਪੰਜ ਦੇ ਦਿੱਤਾ, ਹੋਰ ਕੀ
ਹੋਰ ਦੇ ਦੇ।
ਹੋਰ ਪਾ ਦੇ।
ਹੈ? ਵੱਧ ਨਹੀਂ।
ਬੱਲੇ ਮੈਂ ਤਾਂ ਪਚਵੰਜਾ ਹੈ।